ਮੈਂ ਕਿਹਾ ਜੀ, ਆਹ ਬੰਦੇ ਸਾਡੇ ਮਿਹਨਤੀ ਨੇ, ਇਹਨਾਂ ਦੀ ਫੋਟੋ ਲੈ ਲਓ ਵਿੱਚ ਇੱਧਰ। ਕਿਰਾਇਆ ਦੇਣਾ ਪੈਂਦਾ ਸੀਗਾ, ਜਿਸ ਕਾਰਨ ਕਿ ਇਹਨੂੰ ਬੜਾ ਮੁਸ਼ਕਲ ਸੀਗਾ। ਸੋ ਇਹਨਾਂ ਦਾ ਮਕਾਨ ਪਲਾਟ ਹੈਗਾ ਸੀਗਾ, ਉਹ ਬਣਾਉਣ ਦਾ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪਰ ਇਹਦੇ ਵਿੱਚ ਸਾਡਾ ਯੋਗਦਾਨ ਇੰਨਾ ਨਹੀਂ ਹੈ ਜਿੰਨਾ ਯੋਗਦਾਨ ਸਾਡੇ ਜੋ ਇਹ ਦੋ ਵੀਰ ਨੇ ਚਾਰ, ਗੁਰਵਿੰਦਰ ਸਿੰਘ ਜੀ ਭੂਸ਼ਣ ਜੋ ਸਾਡੇ ਕੋਲ ਖੜ੍ਹੇ ਨੇ, ਅਸ਼ੋਕ ਕੁਮਾਰ ਕਾਠ ਜੀ, ਨਿਰਮਲ ਸਿੰਘ ਜੀ, ਬਿੱਟੂ ਸਿੰਘ ਜੁਗਰਾਜ ਪ੍ਰੈਸ ਵਾਲੇ। ਸੋ ਇਹਨਾਂ ਨੇ ਇਹ ਪੂਰਾ ਟਾਈਮ ਦਿੱਤਾ, ਕਿਉਂਕਿ ਟਾਈਮ ਦੇਣਾ ਬਹੁਤ ਔਖਾ ਹੈ। ਸੋ ਇਹਨਾਂ ਨੇ ਸਮਾਂ ਵੀ ਪੂਰਾ ਦਿੱਤਾ, ਪੈਸੇ ਵੀ ਇਕੱਠੇ ਕੀਤੇ ਨੇ, ਅਸੀਂ ਵੀ ਕੀਤੇ ਨੇ, ਰਲ ਮਿਲ ਕੇ ਇਸ ਨੂੰ ਬਿਠਾਉਣ ਜਾਏ ਕਮਰਾ ਬਣਾਇਆ ਗਿਆ। ਹੁਣ ਇਹਦੀ ਚਾਰ ਦੀਵਾਰੀ ਦੀ ਸਮੱਸਿਆ ਹੈ। ਸੋ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਕਿਸੇ ਕੋਲ ਕੋਈ ਇੱਟ ਜਾਂ ਕੋਈ ਥੋੜ੍ਹਾ ਮੋਟਾ ਕੋਈ ਦੇ ਸਕਦਾ, ਉਹ ਦੇਵੇ। ਸੋ ਇਹਦੇ ਵਿੱਚ ਜੋ ਨੇਕੀ ਫਾਊਂਡੇਸ਼ਨ ਨੇ ਵੀ ਯੋਗਦਾਨ ਪਾਇਆ, ਕ੍ਰਿਸ਼ਨਾ ਬੇਸਹਾਰਾ ਗਊਸ਼ਾਲਾ ਨੇ ਵੀ ਯੋਗਦਾਨ ਪਾਇਆ ਤੇ ਹੋਰ ਕਈਆਂ ਨੇ ਜੋ ਫੰਡ ਦਿੱਤਾ, ਸਾਰਿਆਂ ਦਾ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਔਰ ਗੋਬਿੰਦਰ ਭੂਸ਼ਣ ਜੀ ਵੱਲੋਂ, ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਤਾਂ ਜੋ ਇਹ ਗਰੀਬ ਆਪਣੇ ਇੱਕ ਮਕਾਨ 'ਚ ਬੈਠ ਸਕੇ। ਸੋ ਜਿਸ ਨੇ ਵੀ ਹੋਰ ਦਾਨ ਦੇਣਾ ਹੋਵੇ, ਉਹ ਸੰਪਰਕ ਕਰਕੇ ਥੋੜ੍ਹਾ ਮੋਟਾ ਇਹਦਾ ਚਾਰ ਦੀਵਾਰੀ ਬਣ ਸਕੇ ਤੇ ਲੈਟਰਿਨ ਬਣ ਸਕੇ। ਧੰਨਵਾਦ ਸਭ ਦਾ। ਵਾਹਿਗੁਰੂ।
ਬੁਲਾਓ ਇੱਕ ਹੋਰ। ਹਾਂਜੀ।
ਮੈਂ ਮਿਸਤਰੀ ਕਪੂਰ ਸਿੰਘ ਹੈ ਮੇਰਾ ਨਾਮ ਜੀ। ਇੱਥੇ ਨਰੇਸ਼ ਦਾ ਗਰੀਬ ਬੰਦਾ ਸੀਗਾ, ਉਸ ਦੇ ਮਾਤਾ ਗੁਜਰੀ ਵਾਲਿਆਂ ਨੇ ਸੇਵਾ ਕਰਨ ਵਾਸਤੇ ਮਕਾਨ ਬਣਾਉਣ ਵਾਸਤੇ ਮੈਨੂੰ ਪਤਾ ਲੱਗਿਆ, ਉਹਨਾਂ ਨੇ ਸ਼ੁਰੂ ਕਰਿਆ, ਮੈਨੂੰ ਪਤਾ ਲੱਗਿਆ, ਮੈਂ ਵੀ ਉੱਥੇ ਪਹੁੰਚਿਆ, ਕੰਮ ਕਰਿਆ ਜੀ ਸਾਰਾ ਕਰੀ ਜਾਂਦੇ ਹਾਂ। ਇਹ ਆਪਣਾ ਭੂਸ਼ਣ ਵੀ ਅਤੇ ਹੋਰ ਕੀ ਨਾ ਅਸ਼ੋਕ ਕੁਮਾਰ, ਸਾਰਿਆਂ ਨੇ ਇਹਨਾਂ ਨੇ ਨਾਲ ਬਹੁਤ ਮਦਦ ਕਰਕੇ ਸਾਰਾ ਬਹੁਤ ਵਧੀਆ ਕੰਮ ਕਰਿਆ ਜੀ। ਅਸੀਂ ਕੰਮ ਕਰਦੇ ਹਾਂ, ਜੋ ਵੀ ਸੇਵਾ ਕਰ ਰਹੇ ਹਾਂ ਜੀ, ਜੋ ਕੁਛ ਦੇਣਗੇ ਤਾਂ ਵੀ ਠੀਕ ਹੈ, ਸਾਨੂੰ ਨਾ ਵੀ ਦੇਣਗੇ ਤਾਂ ਵੀ ਠੀਕ ਹੈ। ਇਹ ਜਿਹੇ ਗਰੀਬ ਬੰਦਿਆਂ ਦੇ ਕੰਮ ਆਉਂਦੇ ਰਹੇ ਤਾਂ ਬਹੁਤ ਚੰਗੀ ਗੱਲ ਹੈ ਜੀ। ਇਹ ਮਾਤਾ ਗੁਜਰੀ ਵਾਲੇ ਬਹੁਤ ਕੁਛ ਕਰਦੇ ਨੇ ਉਹਦੇ ਵਾਸਤੇ। ਗਰੀਬ ਹੈ ਜਿਹੜਾ ਬੰਦਾ, ਉਹਨੂੰ ਰਾਸ਼ਨ ਵੀ ਦਿੰਦੇ ਨੇ, ਸਾਰਾ ਕੁਛ ਹੀ ਕਰਦੇ ਨੇ। ਇਹ ਮਹੀਨੇ ਦੇ ਮਹੀਨੇ 200-150 ਵਿਧਵਾਵਾਂ ਨੂੰ, ਜਿਹੜੇ ਮਾਤਾ ਗੁਜਰੀ ਵਾਲੇ ਨੇ, ਇਹ ਉਹਨਾਂ ਨੂੰ ਰਾਸ਼ਨ ਪਾਣੀ ਘਰੇ ਭੇਜਦੇ ਨੇ, ਘਰੋਂ ਘਰੀ ਭੇਜਦੇ ਨੇ ਜੀ।
ਹਾਂਜੀ।
ਹਾਂਜੀ, ਮੈਂ ਅਸ਼ੋਕ ਕੁਮਾਰ ਕਾਠ ਜੀ।
ਮੇਰੇ ਕੋਲ ਆ ਨਰੇਸ਼ ਕੁਮਾਰ ਜੀ ਦਾ ਅਸੀਂ ਮਕਾਨ ਬਣਾ ਰਹੇ ਹਾਂ ਜੀ, ਅਤੇ ਇਹ ਮੇਰੇ ਕੋਲ ਆਏ ਸੀਗੇ ਵੀ ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਦਿੱਕਤ ਹੈ। ਪਹਿਲਾਂ ਹੀ ਇਹਨੇ ਦੱਸਿਆ ਸੀ ਮਾਤਾ ਗੁਜਰੀ ਭਲਾਈ ਕੇਂਦਰ ਵਾਲੇ ਮੇਰੀ ਹੈਲਪ ਕਰ ਰਹੇ ਨੇ, ਅਤੇ ਮੈਂ ਸਾਡੇ ਬ੍ਰਦਰ ਗੁਰਵਿੰਦਰ ਭੂਸ਼ਣ ਜੀ ਲਵੇ ਬੇਨਤੀ ਕਰੀ, ਇਹਨਾਂ ਨੇ ਸਟੈਂਡ ਲਿਆ ਜੀ। ਅਸੀਂ ਆ ਮੇਰੇ ਮਿੱਤਰ ਨੇ ਨਿਰਮਲ ਸਿੰਘ, ਬਿੱਟੂ ਸਿੰਘ, ਅਸੀਂ ਸਟਾਰਟ ਕਰ ਲਿਆ ਜੀ। ਉਸ ਤੋਂ ਬਾਅਦ ਅਸੀਂ ਮਾਤਾ ਗੁਜਰੀ ਭਲਾਈ ਕੇਂਦਰ ਵਾਲਿਆਂ ਲਵੇ ਬੇਨਤੀ ਦੁਬਾਰੇ ਕੀਤੀ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ। ਇਹਨਾਂ ਦੇ ਸਹਿਯੋਗ ਨਾਲ ਅਸੀਂ ਜੀ ਆਪਣਾ ਕਮਰਾ ਖੜ੍ਹਾ ਕਰ ਸਕੇ ਹਾਂ ਜੀ। ਇਸ ਨਾਲ ਸਾਨੂੰ ਬਹੁਤ ਖੁਸ਼ੀ ਹੋਈ, ਵਿਚਾਰਾ ਇੱਕ ਗਰੀਬ ਬੰਦਾ ਆਪਦੀ ਛੱਤ ਥੱਲੇ ਬੈਠ ਜੂ। ਧੰਨਵਾਦ ਜੀ ਸਾਰਿਆਂ ਦਾ।
ਉਦੋਂ ਪਹਿਲਾਂ ਤੁਹਾਨੂੰ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਹੋਰ ਕੀ ਮਦਦ ਦਿੱਤੀ ਗਈ ਹੈ?
ਇਹ ਮੇਰੀ ਕਦਮ ਕਦਮ ਤੇ ਸਹਾਇਤਾ ਕਰਦੇ ਆਏ ਨੇ ਜੀ ਮਾਤਾ ਗੁਜਰੀ ਵੱਲੋਂ, ਕੇਂਦਰ ਵੱਲੋਂ, ਅਤੇ ਮੇਰੀ ਜੋ ਟਰਾਈ ਰਿਕਸ਼ਾ ਸੀ ਪੁਰਾਣੀ, ਉਹ ਵੀ ਠੀਕ ਕਰਾਈ ਸੀ। ਉਹਦੇ ਦੌਰਾਨ ਹੁਣ ਮੈਨੂੰ ਨਵੀਂ ਦਿੱਤੀ ਹੈ। ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਬਹੁਤ ਬਹੁਤ ਧੰਨਵਾਦ।